ਅ, ਪੰਜਾਬ ਸਰਕਾਰ ਵੱਲੋਂ ਮਾੜੇ ਅਨਸਰਾਂ ਵਿਰੁੱਧ ਵਿੱਢੀ ਗਈ ਮੁਹਿੰਮ ਤਹਿਤ ਸ਼੍ਰੀ ਦੀਪਕ ਪਾਰੇਖ I P S, S S P Mohali, Shri Jyoti Yadav I P S, S P D investigation ਦੇ ਦਿਸ਼ਾ ਨਿਰਦੇਸ਼ ਹੇਠ ਸੀ ਆਈ ਏ ਦੀ ਟੀਮ ਨੇ ਦੋ ਅੱਡ-ਅੱਡ ਕੇਸਾਂ ਨੂੰ ਟਰੇਸ ਕੀਤਾ। ਇੱਕ ਪਹਿਲੇ ਕੇਸ 'ਚ ਚੋਰੀ ਦੀਆਂ ਤਿੰਨ ਵਾਰਦਾਤਾਂ ਜਿਹੜੇ ਸਾਡੇ ਕੋਲ ਕੇਸ ਰਜਿਸਟਰ ਸੀ, ਉਹ ਟਰੇਸ ਕੀਤੇ ਹੈ ਤੇ ਇੱਕ ਨਵਾਂ ਮੁਕੱਦਮਾ ਟਰੇਸ ਹੋਇਆ। ਚਾਰ ਟੋਟਲ ਚਾਰ ਮੁਕੱਦਮੇ ਟਰੇਸ ਹੋਏ ਆ ਤੇ ਸੋਨੇ ਤੇ ਚਾਂਦੀ ਦੇ ਗਹਿਣੇ ਦੋਸ਼ੀ ਤੋਂ ਰਿਕਵਰ ਕੀਤੇ ਗਏ ਨੇ।
ਤੇ ਸਰ, ਚੋਰੀ ਵਾਲੇ ਕੇਸ ਦੇ ਵਿੱਚ ਕੀ ਕੀ ਬਰਾਮਦ ਹੋਇਆ, ਕਿੱਥੋਂ ਦਾ ਜਿਹੜਾ ਉਹ ਰਹਿਣ ਵਾਲਾ?
ਸੋਨੇ ਦੀਆਂ ਸੋਨੇ ਦੇ ਗਹਿਣੇ ਨੇ ਜੀ, ਕੁਛ ਚਾਂਦੀ ਦੇ ਗਹਿਣੇ ਨੇ।
ਹਾਂਜੀ। ਹੂੰ।
ਦੋਸ਼ੀ ਝੰਜੇੜੀ ਦਾ ਰਹਿਣ ਵਾਲਾ, ਇਹਦਾ ਨਾਮ ਅਮਨਿੰਦਰ ਸਿੰਘ ਹੈ।
ਹੂੰ। ਜੀ।
ਇਹ ਦਿਨ ਟਾਈਮ ਜਿਹੜੀਆਂ ਖਾਲੀ ਕੋਠੀਆਂ ਪਈਆਂ ਨੇ, ਉਹਨਾਂ ਨੂੰ ਦੇਖ ਕੇ ਉੱਥੇ ਪਾੜ ਲਾ ਕੇ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਪਹਿਲਾਂ ਇਹ
ਇਹਦੇ ਨਾਲ ਫੜਨ ਦੇ ਨਾਲ ਕਿਹੜੇ ਕਿਹੜੇ ਤੁਹਾਡੇ ਜਿਹੜੇ ਮਾਮਲੇ 'ਚ ਉਹ ਮਤਲਬ ਹੱਲ ਹੋਏ ਆ, ਜਿਹੜੇ ਚੋਰੀਆਂ ਹੋਈਆਂ ਸੀ?
ਇਹਦੇ 'ਚ ਇੱਕ ਤਾਂ ਜੀ ਸਾਡੇ ਕੋਲ ਮੁਕੱਦਮਾ ਸੀਗਾ ਪਹਿਲਾ, ਬਿਆਲੀ ਨੰਬਰ ਮੁਕੱਦਮਾ ਹੈ ਜੀ ਥਾਣਾ ਸਦਰ ਖਰੜ ਦਾ, ਉਹ ਟਰੇਸ ਹੋਇਆ। ਤੇ ਪੁਰਾਣੇ ਮੁਕੱਦਮੇ ਸੀਗੇ ਜਿਹੜੇ, ਉਹ ਸੀਗਾ ਸਾਡੇ ਕੋਲ ਚਾਲੀ ਨੰਬਰ ਮੁਕੱਦਮਾ, ਉਹ ਵੀ ਥਾਣਾ ਸਦਰ ਖਰੜ ਦਾ। ਇੱਕ ਮੁਕੱਦਮਾ ਸੀਗਾ ਸਾਡੇ ਕੋਲ ਸਤਵੰਜਾ ਨੰਬਰ, ਇਹ ਸਿਟੀ ਖਰੜ ਦਾ। ਇੱਕ ਮੁਕੱਦਮਾ ਨੰਬਰ ਅਠਾਈ, ਇਹ ਥਾਣਾ ਬਲੌਂਗੀ ਦਾ।
ਇੱਕ ਅਹ, ਮਤਲਬ ਕਿੰਨਾ ਕਿੰਨਾ ਸਮਾਨ ਚੋਰੀ ਜਿਹੜਾ ਹੋਇਆ ਸੀਗਾ?
ਇਹਦੇ ਸੋਨੇ ਤੇ ਚਾਂਦੀ ਦੇ ਅੱਡ ਅੱਡ ਗਹਿਣੇ ਸੀ ਜੀ, ਸਾਨੂੰ ਰਿਕਵਰ ਹੋਏ ਆ ਕੁਛ ਗਹਿਣੇ, ਬਾਕੀ ਚੱਲ ਰਹੀ ਹੈ ਹਜੇ ਇਨਵੈਸਟੀਗੇਸ਼ਨ।
ਇਹ ਕਿਸ ਤਰ੍ਹਾਂ ਜੋ ਨਿਸ਼ਾਨਾ ਬਣਾਉਂਦੇ ਸੀ?
ਇਹ ਦਿਨ ਦਿਹਾੜੇ ਦੇਖਦਾ ਸੀ, ਜਿਹੜੀਆਂ ਕੋਠੀਆਂ ਖਾਲੀ ਨੇ ਉਹਨਾਂ ਕੋਠੀਆਂ ਜਾ ਕੇ ਉਹਨਾਂ ਨੂੰ ਪਾੜ ਲਾ ਕੇ ਜਾਂ ਦੀਵਾਰ ਟੱਪ ਕੇ ਕਿਸੇ ਪਾਸਿਓਂ ਜਾ ਕੇ ਅੰਦਰ ਉਹਨਾਂ ਦੇ ਛਾਣਬੀਣ ਕਰਕੇ।
ਇਹ ਇਕੱਲਾ ਹੀ ਸੀਗਾ ਜੀ ਇਹਨੂੰ?
ਇਕੱਲਾ ਹੀ ਸੀਗਾ ਜੀ।
ਜਿਹੜਾ ਦੂਆ ਕੇਸ ਹੈ ਜਿਹਦੇ ਅਸਲੇ ਸੁਣਿਆ।